ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ ਆ ਗਏ ਕਬੂਤਰਾਂ ਵੱਲ। ਰੋਜ਼ ਦੀ ਪੱਕੀ ਡਿਊਟੀ ਹੁੰਦੀ ਆ ਕਬੂਤਰਾਂ ਵੱਲ ਆਉਣਾ। ਤੇ ਆਹ ਬੱਚੇ ਉਡਾਵਾਂਗੇ, ਸੋਚਦੇ ਆ ਵੈਸੇ ਅੱਜ ਬੰਬ ਬੰਬ ਲਿਆਵਾਂਗੇ, ਲਗੜ ਪੈਂਦੀ ਕਰਕੇ ਨਾ ਬੰਬ ਆਪਾਂ ਕੋਲੇ ਰੱਖਾਂਗੇ। ਬੰਬ ਆ ਇਸ ਵਾਰੀ, ਉਹ ਦੇਖਦੇ ਆ ਆਪਾਂ ਕਾਹਦਾ ਹੱਲ ਕਰਦੇ ਆ। ਤੇ ਆਹ ਬੱਚੇ ਬਸ ਆਹ ਅਗਲੀ ਸ਼ਿਫਟ 'ਚ ਉੱਡਿਆ ਕਰਨਗੇ, ਬੱਚੇ ਛੋਟੇ ਆ। ਕੁਛ ਆ ਨੇ, ਦੋ ਦੋ ਥੱਲੇ ਬੈਠੇ ਆ, ਵੱਡੇ ਹੋ ਚੱਲੇ ਆ ਦੇਖ ਲਓ। ਤੇ ਚਾਰ ਪੰਜ ਬੱਚੇ ਇੱਧਰ ਛੱਡੇ ਹੋਏ ਆ ਵੱਡੇ, ਜਿਵੇਂ ਦੋ ਆਹ ਤਿੰਨ ਉਹ ਵਾਲੇ, ਤੇ ਬਾਕੀ ਸਾਰੇ ਬੱਚੇ ਇੱਧਰ ਆ। ਇਹ ਸਾਰਿਆਂ ਨੂੰ ਲੈ ਕੇ ਚੱਲਦੇ ਆ ਕੋਠੇ ਤੇ ਤੇ ਜਾ ਕੇ ਉਡਾਉਣੇ ਆ ਇਹਨੂੰ। ਅੱਜ ਲਾਲ ਬਗਲ ਵਾਲਾ ਜਿਹੜਾ ਗਿੱਝਿਆ ਹੋਇਆ ਕਬੂਤਰ, ਉਹਨੂੰ ਵੀ ਉਡਾ ਲੈਣਾ ਆਪਾਂ, ਕਿਉਂਕਿ ਉਹ ਕੱਲ ਸਿੱਧਾ ਆਪੇ ਬਿਨਾਂ ਲਾਏ ਘਰੇ ਆ ਗਿਆ, ਅੱਜ ਵੀ ਉਹਨੇ ਆਈ ਜਾਣਾ ਵਾ। ਚੱਲਦੇ ਆ ਫਿਰ ਲੈ ਕੇ ਕੋਠੇ ਤੇ ਕਬੂਤਰ ਮੇਰੇ। ਲਓ ਵੀ ਸਾਰੇ ਕਬੂਤਰ ਤੇ ਲਾਲ ਬਗਲ ਵਾਲਾ ਤੇ ਇੱਕ ਛਤਰੀ ਵਾਲਾ ਸਾਰੇ ਇਹਦੇ ਵਿੱਚ ਭਰ ਲਏ, ਹੁਣ ਕੋਈ ਬੱਚਾ ਨਹੀਂ ਰਹਿੰਦਾ। ਬਾਕੀ ਆਹ ਸ਼ਾਮ ਨੂੰ ਹੁਣ ਆਹ ਦੋ ਬੱਚੇ ਤੇ ਆਹ ਦੋ ਬੱਚੇ ਚਾਰ ਤੇ ਦੋ ਖੁੰਝੇ 'ਚ ਬੈਠੇ ਛੇ, ਇਹਨਾਂ ਨੂੰ ਸ਼ਾਮ ਨੂੰ ਛਤਰੀ ਤੇ ਬਿਠਾਇਆ ਕਰਾਂਗੇ। ਹਲਕੀ ਹਲਕੀ ਮੱਠੀ ਮੱਠੀ ਇਹਨਾਂ ਨੂੰ ਧੁੱਪ ਲਵਾਇਆ ਕਰਾਂਗੇ, ਫਿਰ ਇਹ ਵੀ ਛੇਤੀ ਉੱਡਣਗੇ। ਲਓ ਵੀ ਛੋਟੇ ਬੱਚੇ ਉੱਧਰ ਤਾੜ ਤੇ, ਤੇ ਵੱਡੇ ਆ ਦੇ ਵੱਡਿਆਂ ਨੂੰ ਅੱਧੇ ਅੱਧੇ ਕਰਕੇ ਉਡਾਉਣੇ ਆ। ਇਹ ਜਦੋਂ ਇਕੱਠੇ ਉੱਡਦੇ ਆ, ਇਕੱਠੇ ਝੁੰਡ 'ਚ ਖਰਾਬ ਹੁੰਦੇ ਆ। ਲਓ ਜੀ ਤਿੰਨ ਮਾਰ ਕੇ ਉਡਾਰੀ, ਦੋ ਸਕੇ ਨਹੀਂ, ਤਿੰਨੇ ਅਲੱਗ ਅਲੱਗ ਉਡਾਇਆ, ਕੋਈ ਸਕਾ ਭਾਈ ਨਹੀਂ ਉਡਾਇਆ, ਤਿੰਨੇ ਅਲੱਗ ਅਲੱਗ ਛੱਡਤੇ। ਇਹਨਾਂ ਨੂੰ ਪੰਜ ਕੁ ਮਿੰਟ ਉੱਡਣ ਦੋ, ਫੇਰ ਅਗਲੇ ਛੱਡਾਂਗੇ। ਤੇ ਜਾਨੂੰ ਉਧਰੋਂ ਦੋ ਕੁ ਛਤਰੀ ਤੇ ਬਿਠਾ ਦਈਏ, ਜਿਹਨਾਂ ਨੂੰ ਕੇਰਾ ਮਾੜਾ ਜਿਹਾ ਘਰ ਜਿਹਾ ਦੁਬਾਰੇ ਦਿਖਾ ਦਈਏ। ਜਿਵੇਂ ਇੱਕ ਕਾਲ ਕਾਂਤਰਾ ਬਾਈ ਹੋ ਗਿਆ, ਕਾਲ ਕਾਂਤਰੇ ਬਾਈ ਨੂੰ ਛਤਰੀ ਦਿਖਾਉਣੀ ਜ਼ਰੂਰੀ ਆ, ਵੀ ਕਿਤੇ ਘਰ ਹੀ ਨਾ ਭੁੱਲ ਜੇ। ਚੱਲ ਬੱਤ ਮਾੜਾ ਜਿਹਾ ਛਤਰੀ ਤੇ ਬਹਿ ਜਾ, ਫੇਰ ਉੱਡ ਜੀ ਚਾਹੇ, ਇਹ ਸਾਨੂੰ ਕੋਈ ਚੱਕਰ ਨਹੀਂ। ਤੇ ਇੱਕ ਆ ਛੋਟੇ ਬਾਈ ਨੂੰ ਛਤਰੀ ਦਿਖਾ ਦਈਏ, ਇਹ ਵੀ ਕੱਲ ਉੱਡ ਗਿਆ ਸੀਗਾ, ਅੱਜ ਨਾ ਉੱਡੇ। ਜੇ ਅੱਜ ਉੱਡੇ ਤਾਂ ਸਿੱਧਾ ਘਰੇ ਆ ਜੇ ਬਸ। ਇਹਨਾਂ 'ਚ ਤਾਂ ਬਾਕੀ ਸਿੱਧਾ ਇੱਕ ਸਿੱਧਾ ਇਹਨੂੰ ਉਡਾ ਦਿੰਦੇ ਹਰੀ ਬੈਠ ਲਾਲ ਟੂਸੇ ਵਾਲੇ ਨੂੰ। ਚੱਲ ਬਈ ਚੱਲ ਚੱਲ ਚੱਲ, ਲੈ ਵੀ ਇਹ ਵੀ ਉਡਾਰੀ ਭਰ ਗਿਆ। ਤੇ ਹੁਣ ਇੱਕ ਅੱਧਾ ਵੱਡਿਆਂ 'ਚ ਛੱਡ ਦਿੰਨੇ ਆ, ਇਕੱਠੇ ਇਕੱਠੇ ਨਹੀਂ ਛੱਡਣੇ ਆਪਾਂ, ਅਲੱਗ ਅਲੱਗ ਜਿਹੇ ਛੱਡਾਂਗੇ ਖੰਡਾ ਕੇ ਜੇ ਇਹਨਾਂ ਨੂੰ, ਨਹੀਂ ਝੁੰਡ ਬਣਾ ਕੇ ਐਵੇਂ ਨੀਵੇਂ ਨੀਵੇਂ ਜੇ, ਕਦੇ ਕਦੇ ਨੀਵੇਂ ਕਦੇ ਉੱਚੇ, ਕਦੇ ਨੀਵੇਂ ਕਦੇ ਉੱਚੇ। ਆ ਚੱਲਿਆ ਸਭ ਤੋਂ ਪਹਿਲਾ ਬੱਚਾ ਇਹ ਸੀ, ਇਹ ਆਪਣਾ ਇਹ ਸੀ ਜਾਂਦਾ। ਚੱਲ ਬਈ ਅੱਜ ਆਪਾਂ ਬੱਚੇ ਨਾ ਗਿਣ ਕੇ ਉਡਾਵਾਂਗੇ, ਜਿਵੇਂ ਕੱਲ ਲਗੜ ਲੈ ਗਈ ਇੱਕ, ਪਤਾ ਨਾ ਲੱਗੇ ਕਿੰਨੇ ਉਡਾਏ ਸੀ ਕਿਹੜਾ ਰਹਿ ਗਿਆ। ਤੇ ਹੁਣ ਛੇ ਉਡਾਤੇ ਆਪਾਂ, ਦੋ ਖੁੱਲੇ ਛਤਰੀ ਤੇ ਬੈਠੇ ਆ ਤੇ ਛੇ ਉੱਡ ਰਹੇ ਆ, ਯਾਨੀ ਕਿ ਟੋਟਲ ਅੱਠ ਪਿੰਜਰਿਆਂ ਚੋਂ ਬਾਹਰ ਹੋ ਗਏ। ਉਹ ਦੇ ਪੰਜ ਕੁ ਇਕੱਠੇ ਹੋ ਚੱਲੇ, ਇੱਕ ਤਾਂ ਹੋਰ ਛੱਡਦੀ ਇਹਨਾਂ ਨੇ, ਫਿਰ ਵੀ ਚਾਹੇ ਨਾ ਛੱਡੀ ਨਾ ਇਕੱਠੇ, ਇਹਨਾਂ ਨੇ ਤਾਂ ਵੀ ਆਪਣਾ ਕੀ ਕਹਿੰਦੇ ਆ, ਉੱਡਣ ਵੇਲੇ ਇਹਨਾਂ ਨੇ ਇਕੱਠੇ ਹੀ ਹੋ ਜਾਣਾ। ਇਹਨਾਂ ਦਾ ਮੈਨੂੰ ਪਤਾ ਇਹਨਾਂ ਦਾ ਥੋੜਾ ਜਿਹਾ। ਇਹਨੂੰ ਛੱਡ ਦਿੰਦੇ ਆ ਹੁਣ, ਲਾਲ ਟੂਸੇ ਕਾਲਾ ਘੰਡ। ਚੱਲ ਬਈ ਲਓ ਬਈ, ਉਹ ਦੇਖੋ ਜਿਵੇਂ ਉਹ ਚਾਰ ਇਕੱਠੇ ਹੋ ਗਏ, ਪਹਿਲਾਂ ਤਿੰਨ ਸੀਗੇ। ਐ ਇਹਨਾਂ ਨੇ ਆਪੇ ਇਕੱਠੇ ਕੁੱਠੇ ਹੋ ਜਾਂਦੇ ਆ ਇਹ ਬਾਅਦ ਚ ਵੀ। ਲੈ ਵੀ ਆਹ ਪਿੰਜਰਾ ਵੀ ਖਾਲੀ ਕਰਤਾ, ਉਹ ਚ ਕੱਲਾ ਛਤਰੀ ਵਾਲਾ ਵਾ ਤੇ ਤਿੰਨ ਚਾਰ ਹੀ ਤੇ ਬੈਠੇ ਆ। ਸੋਲਾਂ ਸਤਾਰਾਂ ਬੱਚੇ ਡਾ ਤੇ ਤੇ ਆ ਵੀ ਡਾ ਦਾਂ, ਕੁੱਲ ਵੀਹ ਇੱਕੀ ਸੀਗੇ ਆਪਣੇ ਕੋਲੇ। ਇੱਕ ਝੁੰਡ ਆਪਣਾ ਉਹ ਬਣ ਗਿਆ ਜਾ ਕੇ, ਤੇ ਬਾਕੀ ਹਲੇ ਟੁੱਟਵੇਂ ਫਿਰਦੇ ਆ। ਪਰ ਇਹਨਾਂ ਨੇ ਹੋ ਇਹਨਾਂ ਨੇ ਫਿਰ ਵੀ ਇਕੱਠੇ ਹੀ ਜਾਣਾ, ਡਾਏ ਆਪਾਂ ਚਾਹੇ ਟੁੱਟਵੇਂ ਆ, ਇਹਨਾਂ ਨੇ ਇਕੱਠੇ ਹੋਣਾ। ਜੇ ਕਿ ਜਿਵੇਂ ਛੋਟੇ ਹੁੰਦੇ ਦੀ ਆਦਤ ਪੈ ਗਈ, ਬਸ ਉਵੇਂ ਹੀ ਰਹਿਣੀ ਇਹਨਾਂ ਨੂੰ ਹੁਣ ਯਾਰ, ਕਹਿਣ ਦਾ ਭਾਵ। ਉਹ ਦੋ ਬੱਚੇ ਅਲੱਗ ਫਿਰਦੇ ਆ ਬਸ, ਦੋ ਇਹ ਅਲੱਗ ਫਿਰਦੇ ਆ ਤੇ ਦੋ ਹੋਰ ਅਲੱਗ ਫਿਰਦੇ ਆ। ਬਾਕੀ ਆ ਦੇਖ ਲਓ ਦੁਬਾਰੇ ਇਕੱਠੇ ਹੋ ਗਏ, ਇੱਕ ਦੂਜੇ ਤੋਂ ਪਾਸੇ ਹੋ ਕੇ ਪਤਾ ਨਹੀਂ ਕਿਉਂ ਨਹੀਂ ਉੱਡਦੇ, ਇਕੱਠੇ ਹੋ ਗਏ ਹੁਣ ਫੇਰ। ਹੁਣ ਆਹ ਛਤਰੀ ਵਾਲਿਆਂ ਨੂੰ ਦੋ ਚਾਰ ਮਿੰਟ ਬੈਠਣ ਦੋ, ਫਿਰ ਇਹਨਾਂ ਨੂੰ ਵੀ ਉਡਾ ਦਿੰਦੇ ਆ। ਉੱਨੀ ਵੀਹ ਬੱਚੇ ਉਡਾ ਤੇ, ਇੱਕ ਸਿਰਫ ਛੋਟਾ ਝਾਲਰ ਵਾਲਾ ਰਹਿ ਗਿਆ। ਤੇ ਇਹਦੇ ਨਾਲ ਮੈਂ ਛਤਰੀ ਵਾਲਾ ਤਾਂ ਬੰਨਤਾ, ਇਹ ਇਕੱਲਾ ਬੈਠਾ ਬੁੜਕੀ ਜਾਂਦਾ ਸੀਗਾ, ਹੋਰ ਇਹ ਇਕੱਲਾ ਉੱਡ ਜਾਂਦਾ। ਹੁਣ ਇਹਦੇ ਨਾਲ ਛਤਰੀ ਵਾਲਾ ਬੈਠਾ, ਇਹਦੇ ਨਾਲ ਬੈਠਾ ਰਹੂਗਾ ਬਸ, ਇਹ ਆਲਾ ਦੁਆਲਾ ਦੇਖੀ ਜਾਊ ਘਰ ਦਾ, ਤੇ ਜਦੋਂ ਇਹਨੂੰ ਵੀ ਉਡਾਉਣਾ ਹੋਇਆ ਇਹਨੂੰ ਉਡਾ ਲਾਂਗੇ, ਯਾਨੀ ਕਿ ਇਹ ਵੀ ਘਰੇ ਆ ਜਾਊਗਾ। ਹੁਣ ਇੱਧਰ ਵੀ ਡੋਲੀ ਵੀ ਖਾਲੀ ਆ ਵੀ ਖਾਲੀ। ਹੁਣ ਸਾਰੇ ਉੱਡ ਗਏ। ਫਿਰਦੇ ਕਿੱਥੇ ਆ? ਕੁਛ ਤਾਂ ਆ ਫਿਰਦੇ ਆ, ਕੁਛ ਆ ਫਿਰਦੇ ਆ ਤੇ ਕੁਛ ਆ ਆ ਗਏ। ਲਾਲ ਬਗਲ ਵਾਲਾ ਵੀ ਛੋਟੇ ਡੰਡੇ ਤੇ ਹੀ ਆ ਗਿਆ ਅੱਜ ਥੱਲੇ ਹੀ ਆ ਬਹਿ ਗਿਆ। ਲਾਲ ਬਗਲ ਵਾਲਾ ਸਿੱਧਾ ਆ ਗਿਆ ਤੇ ਕਾਲਕੰਤਰੇ ਦਾ ਭਾਈ ਬਹਿ ਗਿਆ ਤੇ ਇੱਕ ਉਹ ਛੋਟਾ ਬੱਚਾ ਬੈਠਾ। ਬਾਕੀ ਸਾਰੇ ਉੱਡ ਰਹੇ ਆ। ਤੇ ਆਪਾਂ ਪਟਾਸ ਦਾ ਪਤਾ ਕਰ ਲਿਆ, ਪਟਾਸ ਆਪਾਂ ਨੂੰ ਮਿਲ ਗਈ, ਉਹ ਆਪਾਂ ਲੈਣ ਚੱਲਦੇ ਹਾਂ, ਡਰਾਈਵਰ ਆਉਂਦਾ ਬਸ, ਤੇ ਫੇਰ ਚਲਾ ਦਿਆ ਕਰਾਂਗੇ ਜਦੋਂ ਵੀ ਲਗੜ ਆਈ। ਅੱਜ ਨਿਗਾਹ ਰੱਖਾਂਗੇ ਕਿ ਲਗੜ ਜਦੋਂ ਵੀ ਮਾੜੇ ਮੋਟੀ ਭਿਣਕ ਲੱਗੀ ਵੀ ਲਗੜ ਆ ਫਿਰਦੀ, ਬੱਚੇ ਡਰ ਕੇ ਭੱਜ ਰਹੇ ਆ, ਤਾਂ ਆਪਾਂ ਜਦੀ ਦੋ ਫਾਇਰ ਕਰ ਦਿਆ ਕਰਨੇ ਉਹਦੇ। ਤੇ ਬੱਚੇ ਤੁਹਾਨੂੰ ਇੱਕ ਵਾਰ ਬੱਚਿਆਂ ਦੀ ਦਰਸ਼ਨ ਕਰਾ ਦਿਆਂ ਇੱਕ ਵਾਰ। ਦੋ ਬੱਚੇ ਤਾਂ ਫਿਰਦੇ ਆ ਉਹ ਉੱਚੇ, ਬਾਕੀ ਬੱਚੇ ਥੱਲੇ ਫਿਰਦੇ ਆ। ਆ ਆ ਗਿਆ ਲਾਲ ਫੱਟੀ ਵਾਲਾ, ਲਾਲ ਫੱਟੀ ਵਾਲਾ ਆ ਗਿਆ, ਤੇ ਜਿਹੜਾ ਝੁੰਡ ਆਉਂਦਾ ਉਹ ਆ ਆ ਗਿਆ। ਇਹ ਇਕੱਠੇ ਹੀ ਫਿਰਦੇ ਰਹਿੰਦੇ ਆ, ਨੀਵੇਂ ਨੀਵੇਂ ਵੀ ਬਾਹਲਾ, ਕਈ ਵਾਰ ਤਾਂ ਕੋਠਿਆਂ ਕੋਠਿਆਂ ਨਾਲ ਫਿਰਦੇ ਰਹਿੰਦੇ ਆ, ਕਈ ਵਾਰ ਉੱਚੇ ਚਲੇ ਜਾਂਦੇ ਆ। ਉੱਚੇ ਜਾਣੀ ਕਿ ਪੰਜ ਸੱਤ ਮਿੰਟ ਲਾਉਂਦੇ ਆ ਬਸ। ਡਰਾਈਵਰ ਕਹਿੰਦਾ ਦਨਾਲੀ ਖਰਾਬ ਆ, ਮੈਂ ਕਹਿੰਦਾ ਪਟਾਸ ਖਰਾਬ ਆ।
ਖਰਾਬ ਆ। ਆਪ ਵੀ ਯਾਰ ਇਹਨੂੰ ਉਹ ਤਾਂ ਲੱਗੀ ਹੋਈ ਜੰਮ ਜਾਂਦੀ ਹੁੰਦੀ ਆ।
ਤੇ ਅੱਜ ਅਸੀਂ ਆਹ ਲੈ ਕੇ ਆਏ ਆ ਲਗੜ ਵਾਸਤੇ, ਆਹ ਅਸਤਬਾਜ਼ੀਆਂ ਹੀ ਆ, ਤੇ ਇਹਦੇ ਨਾਲ ਭਜਾਵਾਂਗੇ ਹੁਣ ਲਗੜ ਨੂੰ। ਆਹ ਦੇਖ ਲਓ, ਇਹਦਾ ਇਹਦੇ ਨਾਲ ਗੱਲਬਾਤ ਕਰਾਵਾਂਗੇ ਐਂਡ ਆ। ਹੁਣ ਲਗੜਾਂ ਹੀ ਆ ਫਿਰਦੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ। ਇਹ ਨਹੀਂ ਪਤਾ ਹੁਣ ਇਹਨਾਂ 'ਚ ਹੀ ਕੱਲ ਫੜ ਕੇ ਲੈ ਕੇ ਗਈ ਆ ਕਿ ਲੈ ਕੇ ਕਿਹੜੀ। ਉਹ ਜਿਹੜੀ ਲਗੜ ਹੁੰਦੀ ਆ ਉਹ ਛੋਟੀ ਹੁੰਦੀ ਆ। ਇਹ ਜਿਵੇਂ ਕੱਲ ਐ ਵੱਡੀਆਂ ਵੱਡੀਆਂ ਆਈਆਂ ਸੀ, ਇਹਨਾਂ 'ਚੋਂ ਹੀ ਇੱਕ ਫੜ ਕੇ ਲੈ ਗਈ, ਪਤਾ ਨਹੀਂ ਕਿਹੜੀ ਸੀ ਉਹ।
ਦਨਾਲੀ ਵੀ ਖਰਾਬ ਆ ਬਈ, ਦੇਖੋ।
ਲੈ ਵੀ ਆਹ ਦੇ ਦਨਾਲੀ ਪਾਟੀ ਪਈ, ਚੱਲਣਾ ਕੀ ਸਵਾਹ ਇਹਨੇ, ਜਦੋਂ ਮਾਰਦੇ ਆ ਪਿੱਛੇ ਦੀ ਇਹ ਬਾਹਰ ਨਿਕਲ ਆਉਂਦਾ ਹਨਾ।
ਤੁਹਾਨੂੰ ਮੈਂ ਕਹਿ ਹੀ ਆ ਨਾ। ਹਾਂ।
ਇਹਦੇ ਟਾਂਕਾ ਲਵਾਉਣਾ ਪੈਣਾ। ਜਾ ਯਾਰ ਆ ਤਾਂ ਕੱਲ ਆਪਣੇ ਘਰੇ ਵੈਲਡਿੰਗ ਵਾਲਾ ਵੀ ਲੱਗਿਆ ਹੋਇਆ ਸੀ, ਕੱਲ ਦੇਖ ਜਾਂਦੇ ਹੈ।
ਕਿ ਹੁਣ ਟੁੱਟੀ ਆ ਇਹ? ਹੁਣ ਤਾਂ ਨਹੀਂ ਟੁੱਟੀ।
ਪਤਾ ਨਹੀਂ ਹੁਣ ਹੁਣ ਟੁੱਟੀ ਹੈ ਕਿ ਨਹੀਂ।
ਹੁਣ ਆ ਗਏ ਆਪਾਂ ਗੱਡੀ ਧਵਾਉਣ, ਇਦੋਂ ਬਾਅਦ ਘਰੇ ਆ ਕੇ ਜਾਨਵਰਾਂ ਨੂੰ ਪਾਵਾਂਗੇ ਦਾਣਾ। ਇੱਕ ਆਪਾਂ ਗੱਡੀ ਦਾ ਟੇਪ ਕਰਾਉਣ ਵਾਲਾ ਕੰਮ ਕਰਨਾ ਹਨਾ, ਇੱਕ ਆਪਾਂ ਗੱਡੀ ਚੁਕਾਉਣ ਬਾਰੇ ਪੁੱਛਣਾ। ਜਿਵੇਂ ਹੁਣ ਇਹ ਆਪਾਂ ਗੱਡੀ ਲਈ ਸੀ, ਜੇ ਮਗਰ ਤਿੰਨ ਜਣੇ ਬਹਿ ਜਾਣੇ ਥੱਲੇ ਲੱਗਦੇ ਆ ਟੋਏ ਟੱਪਿਆਂ 'ਚ, ਜਦੋਂ ਪੁਲ ਦੇ ਸੈਂਟਰ 'ਚ ਜਾ ਕੇ ਜਿਹੜਾ ਜੰਪ ਜਿਹਾ ਹੁੰਦਾ ਉੱਥੇ ਆ ਕੇ ਥੱਲੇ ਲੱਗ ਜਾਂਦੀ ਆ। ਉਹ ਆਪਾਂ ਚੁਕਾਉਣ ਦਾ ਪੁੱਛਦੇ ਆਂਗੇ ਤੋਂ, ਫਿਰ ਇੱਕ ਦਿਨ ਗੱਡੀ ਲਈ ਕੱਢਾਂਗੇ। ਬਾਕੀ ਅੱਜ ਧਵਾ ਕੇ ਡੀਜ਼ਲ ਡੂਜ਼ਲ ਮਾਰ ਕੇ ਫੇਰ ਚੱਲਾਂਗੇ ਘਰੇ, ਟੇਪ ਕਰਾ ਕੇ ਦੂਆ ਸਾਈਡ ਮੇਰੇ ਨਾਂ ਤੇ। ਕਹਿੰਦੇ ਗਿੰਦੇ ਬਾਈ ਕੋਲੇ ਆ ਗਏ, ਗਿੰਦੇ ਬਾਈ ਨੇ ਮੂੰਹ ਲੁਕੋਇਆ ਹੋਇਆ ਵਾ ਅੱਜ। ਹੁਣ ਆਪਾਂ ਨਾ ਗੱਡੀ ਤੇ ਟੇਪ ਕਰਾਉਣੀ ਆ ਮਾੜੀ ਜੀ।
ਪਰਿੰਡਾ ਲੜ
ਜਿਹੜੇ ਆ ਸਾਈਡ ਸ਼ੀਸ਼ੇ ਸੀਗੇ ਇੱਥੇ, ਉਹ ਟੇਪ ਕਰਾਈ ਸੀ ਰਾਏਕੋਟੋਂ। ਇੱਕ ਦਿਨ ਅਸੀਂ ਗਏ ਸੀ ਉਧਰ ਨੂੰ ਤੇ ਉਹਨਾਂ ਨੇ ਵਧੀਆ ਨਹੀਂ ਕੀਤੀ, ਉਹ ਲੈ ਵੀ ਗਈ ਆ। ਬਾਈ ਕਹਿੰਦਾ ਮੈਂ ਕਰ ਦਿੰਦਾ ਦੁਬਾਰੇ। ਗਿੰਦੇ ਬਾਈ ਨੇ ਚਾਹ ਵੀ ਲਿਆਂਦੀ, ਗਿੰਦੇ ਬਾਈ ਨੇ ਚਾਹ ਵੀ ਲਿਆਂਦੀ। ਗਿੰਦੇ ਮੂੰਹ ਕਾਹਤੋਂ ਲੁਕੋਇਆ ਹੋਇਆ ਯਾਰ?
ਪਰਿੰਡਾ ਲੜ ਗਿਆ ਯਾਰ,
ਪਰਿੰਡਾ ਨਹੀਂ ਬਾਈ, ਇਹਦੇ
ਹੈਂ,
ਪਰਿੰਡਾ ਲੜ
ਬਾਬੇ ਤੋਂ ਕੁੱਟ ਖਾਣੀ ਆ ਇਹਨੇ।
ਬਾਈ, ਪਰਿੰਡਾ ਲੜ ਪਈਆਂ।
ਜੇ ਨਾਲ ਲੜੀ ਹੋਈ ਫਰੈਂਡ?
ਮੈਂ ਬਾਈ ਗੱਲ ਸੁਣ, ਇੱਥੇ ਇੱਕ ਮਰਡਰ ਹੋ ਜਾਣਾ ਅੱਜ।
ਨਹੀਂ ਸੱਚੀ ਫਰੈਂਡ ਲੜੀ ਹੈ ਕਿ ਜਾਣ ਕੇ
ਉਹ ਬਸ ਬਸ ਬਸ,
ਹੈਂ, ਸੱਚੀ ਲੜ ਗਿਆ
ਕਰਦਾ?
ਸੱਚੀ ਨਹੀਂ ਲੜੀ। ਦੱਸਾਂ ਕੀ ਹੋਇਆ?
ਹਾਂ, ਇੰਨੀ ਕੁਛ ਕੀਤਾ ਹੋਇਆ ਵਾ।
ਜਿਹੜਾ ਆਹ ਚੀਜ਼ ਹੀ ਆ ਨਾ, ਇਹ ਗੱਲਾਂ ਦੇ ਪਰ ਆ ਗਈ।
ਬਾਈ। ਅਮਰੂਦ ਤੋੜਨ ਗਏ ਸੀ ਉੱਥੇ, ਆ ਡਰਾਈਵਰ ਨੇ ਪਰਿੰਡਾ ਡਾਤੀਆਂ, ਮੇਰੇ ਲੜ ਗਿਆ ਇੱਧਰ ਇੱਧਰ।
ਬਸ ਠੀਕ, ਹੋਰ ਕਿਸੇ ਨਹੀਂ ਲੜੀ ਹੈ ਨਾ?
ਨਹੀਂ
ਇਹ ਤਾਂ ਉੱਪਰ ਹੀ ਮੈਂ ਚੜਾਈ, ਮੈਂ ਥੱਲੇ ਅਮਰੂਦ ਤੋੜ ਤੋੜ ਫੜਾਉਂਦਾ ਸੀ ਇਹਨੂੰ।
ਕੱਲੀ ਕੱਲੀ ਗਿੰਦੇ ਦੇ ਲੜ ਗਈ। ਲਓ ਵੀ ਗਿੰਦੇ ਦੀ ਇੱਕ ਸਿਫਤ ਆ, ਚਾਹ ਨੂੰ ਅਸੀਂ ਇੱਕ ਵਾਰ ਗਿਆ, ਚਾਹ ਦਾ ਡੋਲੂ ਭਰ ਲਿਆ, ਬੰਦੇ ਅਸੀਂ ਦੋ ਆ। ਦੇਖ ਲਓ, ਆਹ ਦੇਖ ਲਓ ਆ, ਤੇ ਨਾਲ ਬਿਸਕੁਟ ਵੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਆਹ ਦੇਖੋ ਜੀ ਚਾਹ
ਤੇ ਉਹ ਗੇਂਦਾ ਫੇਰ ਪੈ ਗਿਆ, ਲੈ ਥੱਕਿਆ ਹੋਇਆ ਕਹਿੰਦੇ ਹਨਾ।
ਹੋਰ ਗੇਮ ਵੀ ਵਾਲੀ ਖੇਡੀ ਦੀ ਆ।
ਗੇਮ ਥੱਕਿਆ ਨਾ ਹੈ ਗੋਲੀਆਂ ਗੋਲੀਆਂ ਮਾਰ ਕੇ।
ਨਹੀਂ ਨਹੀਂ, ਪਹਿਲਾਂ ਕ੍ਰਿਕਟ ਖੇਡਿਆ।
ਇਹਦੇ ਵਿੱਚ ਟੇਪ ਹੈਗੀ ਆ ਕੋਈ ਇਹਦੇ ਮੂੰਹ ਤੇ ਕਰਨ ਨੂੰ?
ਮੂੰਹ ਤੇ ਲਾਉਣ ਤੇ ਰਹਿ ਗਿਆ, ਕਾਰਬਨ ਲਾ ਦਿੰਦੇ ਆ। ਉਹ ਸਕਰੈਚ ਨਹੀਂ ਪੈਣਗੇ।
ਆ ਕਰਾਉਣਾ ਬਾਈ ਤਰੀਟਾ ਵੀ, ਨਾਲੇ ਨਾਲੇ ਪ੍ਰਿੰਟ ਵਾਲੀ ਉਹ ਵੀ ਲੱਗ ਜੂ।
ਉਹ ਵਿੱਚ ਰੀਟਾਂ ਵਾਲੀਆਂ ਪਈਆਂ ਹੋਈਆਂ ਮੂੰਹ ਤੇ।
ਹੈ ਪਰ ਪਟੀਨ ਦੀ ਭਰਾਉਣੀ ਪੈਣੀ ਹੈ ਜਿੱਥੇ ਝਰੀਟਾਂ ਪਈ ਹੋਈ ਆ।
ਲੋ ਵੀ ਕਬੂਤਰੀ ਘਰੇ ਆ ਗਈ, ਆਪਣੇ ਜਵਾਕ ਨੇ ਫੜ ਲਈ ਵੰਸ਼ ਨੇ, ਤੇ ਇੱਕ ਨੁਕਸਾਨ ਹੋ ਗਿਆ ਇਹਦਾ, ਇਧਰਲੀ ਅੱਖ ਅੰਨੀ ਹੋ ਗਈ, ਇੱਕ ਅੱਖ ਤੋਂ ਇਹ ਅੰਨੀ ਹੋ ਗਈ। ਆਈ ਮੜਾ ਸਹਿਜ ਅੰਦਰ ਕਬੂਤਰੀ ਕੱਢ ਕੇ ਦਿਖਾਈਏ। ਸੌ ਪਰਸੈਂਟ ਤਾਂ ਅੰਨੀ ਹੋ ਗਈ।
ਬਾਕੀ ਮੂੰਗਰੇ ਪਾ ਕੇ ਦੇਖੋ
ਮੂੰਗਰਾ ਪਾ ਕੇ ਦੇ ਲੈਣਾ, ਮੂੰਗਰੇ ਨਾਲ ਅੱਖੋਂ ਕਿ ਜੇ ਦੁੱਖ ਦੀ ਉਹਦੀ ਲੋਟ ਹੋ ਜੂ ਤੇਰਾ।
ਕੀ ਕਰੀ ਜਾਂਦਾ।
ਲੋ ਬਈ ਜਿਵੇਂ ਆਹ ਦੇਖੋ ਇੱਧਰ, ਇੱਧਰੋਂ ਸ਼ਾਹ ਅੱਖੀ, ਇੱਧਰੋਂ ਖੱਟੀਆਂ ਅੱਖਾਂ ਦੀ ਆ ਚੁੰਝ ਫਣੀ ਵਾਲੀ। ਆਹ ਦੇਖ ਲਓ, ਐਂ ਕਰ ਲਾ ਐਂ, ਆਹ ਦੇਖ ਲਓ, ਅੱਖ ਦਾ ਰੰਗ ਹੀ ਉੱਡ ਗਿਆ। ਇਹ ਉੱਦੇ ਰਾਤ ਨੂੰ ਬਾਹਰ ਰਹੀ ਕਰਕੇ ਖੋਲੀ ਟਾਕੀ ਦੀ ਮੜੀ। ਇਹ ਉੱਦੇ ਰਾਤ ਨੂੰ ਬਾਹਰ ਰਹੀ ਕਰਕੇ ਜਦੋਂ ਰਾਤ ਨੂੰ ਇਹ ਕਿਤੇ ਬੈਠੀ ਹੋਊ, ਮੇਰੇ ਹਿਸਾਬ ਨਾਲ ਕਿਸੇ ਚੀਜ਼ ਦੇ ਵਿੱਚ ਵੱਜੀ ਦੀ ਅੱਖ 'ਚ ਵੱਜਿਆ ਹੋਣਾ। ਇਹ ਕੱਲ ਦੀ ਉੱਡੀ ਵੀ ਹੈ ਨਹੀਂ, ਇਹ ਅੱਜ ਉੱਡ ਕੇ ਘਰੇ ਆਈ ਆ। ਮੰਨ ਲਓ ਪਰਸੋਂ ਦੀ ਰਾਤ ਬਾਹਰ ਰਹੀ, ਕੱਲ ਸਾਰਾ ਦਿਨ ਇਹ ਕਿਤੇ ਬੈਠੀ ਰਹੀ, ਅੱਜ ਦੁਪਹਿਰ ਤੱਕ ਕਿਤੇ ਬੈਠੀ ਰਹੀ ਆ, ਇਹ ਹੁਣ ਕਿਤੋਂ ਉੱਡ ਕੇ ਆਈ ਆ। ਸਮਝੋ ਬਾਹਰ ਆ। ਬਾਕੀ ਦਾਣਾ ਪਾਣੀ ਸਾਰਿਆਂ ਨੂੰ ਪਾਤਾ। ਇਹ ਬੈਡ ਨਿਊਜ਼ ਮਿਲੀ ਆਪਾਂ ਨੂੰ। ਇਹ ਕਬੂਤਰੀ ਤੇ ਆਸਾਂ ਬਹੁਤ ਸੀ, ਇੱਕੋ ਹੀ ਇੱਕ ਕਬੂਤਰੀ ਸੀ ਮੇਰੇ ਕੋਲ ਉਹ ਜੋੜੇ ਦੀ, ਤੇ ਅੰਨੀ ਹੋ ਗਈ ਹੁਣ ਇਹ। ਬਾਕੀ ਦੇਖਦੇ ਆਂ ਜੇ ਬਚਾ ਸਕਦੇ ਹੋ ਇਹਨੂੰ, ਅੱਖਾਂ ਅੱਖਾਂ ਵਾਲੀ ਦਵਾਈ ਪਾਉਣੇ ਆ। ਮੂੰਗਰੇ ਲਿਆਂਦੇ ਤੇ ਕਬੂਤਰੀ ਦੇ ਦੋ ਕੁ ਦਿਨ ਪਾ ਕੇ ਦੇਖਾਂਗੇ, ਫਿਰ ਕੋਈ ਅੱਖ ਵਾਲੀ ਦਵਾਈ ਪਾ ਕੇ ਦੇਖਾਂਗੇ। ਜੇ ਤਾਂ ਆਰਾਮ ਆਇਆ ਠੀਕ ਆ, ਨਹੀਂ ਤਾਂ ਫਿਰ ਪੱਕਾ ਹੀ ਆ ਵੀ ਇੱਕ ਅੱਖ ਇਹਦੀ ਗਈ ਵਿਚਾਰੀ ਦੀ। ਕੋਈ ਨਹੀਂ ਫਿਰ, ਕੋਈ ਨਹੀਂ, ਐਂ ਰਹੀ ਜਾਊਗੀ, ਆਪਾਂ ਕਿਹੜਾ ਦੇਣੀ ਆ ਕਿਸੇ ਨੂੰ ਇਹ। ਐਂ ਰਹਿ ਲੂ ਵਿਚਾਰੀ, ਜਿੰਨਾ ਦਾਣਾ ਪਾਣੀ ਹੋਊ ਆਪਣੇ ਘਰ ਹੀ ਹੋਊ ਇਹਦਾ। ਤੇ ਬੱਚੇ ਬੁੱਚੇ ਕੱਢ ਦਿਆ ਕਰਨੇ ਨੇ ਫਿਰ ਇਹਨੂੰ ਆਪਾਂ ਕਿਸੇ ਜੋੜੇ ਨਾਲ, ਫਿਰ ਕਿਸੇ ਨਾਲ ਲਾ ਦਾਂਗੇ ਇਹਨੂੰ। ਆ ਫੜੀ ਇੱਕ ਹੱਥ 'ਚ ਫੋਨ।
ਇੱਕ ਹੀ ਸੀਗਾ ਨਾਲੇ ਆ।
ਇਹ ਹੈ ਵੀ ਇੱਕ ਹੀ ਸੀ, ਇੱਕ ਹੁਣ ਹੁਣ ਬੱਚਾ ਬਾਹਰ ਆ,
ਹੁਣ ਬੱਚਾ ਵੀ ਨਹੀਂ ਲੱਭਦਾ।
ਉਹ ਪਤਾ ਨਹੀਂ ਹੈਗਾ ਕਿੱਥੇ ਆ। ਰੱਬ ਕਰੇ ਠੀਕ ਹੋ ਜੇ, ਸੇਵਾ ਇਹਦੀ ਫੁੱਲ ਕਰਾਂਗੇ। ਕੱਲ ਨੂੰ ਇਹਨੂੰ ਸਵੇਰੇ ਦਵਾਈ ਦੇਵਾਂਗੇ। ਥੋੜੀ ਜਿਹੀ ਢਿੱਲੀ ਵੀ ਆ ਬਾਹਰ ਰਹਿ ਕੇ। ਇਹ ਕੱਲ ਦੀ ਸੱਟ ਖਾ ਕੇ ਜਿੱਥੇ ਬੈਠੀ ਹੋਣੀ ਉੱਥੇ ਹੀ ਬੈਠੀ ਆ ਇਹ। ਇਹ ਅੱਜ ਉੱਡ ਕੇ ਆਈ ਆ ਜਦੋਂ ਭੁੱਖ ਲੱਗੀ ਹੋਊ ਇਹਨੂੰ।
ਅੱਜ
ਅੱਖ ਨਹੀਂ ਖੋਲਦੀ।
ਉਹ ਤਾਂ ਮੈਂ ਘਰੇ ਸੀਗਾ ਤਾਂ।
ਥੋੜਾ ਜਿਹਾ ਹੋਰ ਪਾ ਦਿੰਦੇ ਆ, ਇੰਨਾ ਕਹਿ ਦੇਣਾ ਰੈਲੀ ਜੀ ਹੋ ਜੂ ਇਹਦੀ ਅੱਖ। ਮੂੰਗਰਾ ਬਹੁਤ ਵਧੀਆ ਚੀਜ਼ ਆ, ਅੱਖ ਦੁਖਦੀ ਹੋਵੇ ਲੋਟ ਕਰ ਦਿੰਦਾ। ਇਹਦੇ ਆਪਾਂ ਚੰਗੀ ਤਰ੍ਹਾਂ ਲਾ ਦਿੰਦੇ ਆ, ਦੁੱਖ ਮੰਨਦੀ ਆ ਬਹੁਤ। ਲੱਗ ਗਿਆ ਹਰੀ ਦਾ, ਲੱਗ ਗਿਆ। ਤੇ ਹੁਣ ਆਪਾਂ ਇਹਦੇ ਹੁਣ ਇਹਦੇ ਆਪਾਂ ਮੂੰਗਰਾ ਪਾਤਾ, ਦੋ ਤਿੰਨ ਦਿਨ ਲਗਾਤਾਰ ਮੂੰਗਰਾ ਪਾਵਾਂਗੇ ਸਵੇਰੇ ਸ਼ਾਮ ਇਹਦੇ, ਇੱਕ ਵਾਰ ਰਾਤ ਨੂੰ ਪਾਵਾਂਗੇ ਹੁਣ। ਤੇ ਬਹੁਤ ਫਰਕ ਪੈ ਜਾਣਾ ਮੂੰਗਰੇ ਨਾਲ ਵੀ ਇਹਨੂੰ। ਰੱਬ ਕਰੇ ਠੀਕ ਹੋ ਜੇ ਬਸ ਇਹ। ਦਾਣਾ ਪਾਣੀ ਸਾਰਿਆਂ ਨੂੰ ਪਾਤਾ। ਅੱਜ ਵੱਡੀਆਂ ਕਬੂਤਰੀਆਂ ਉੱਤੇ ਲੈ ਕੇ ਜਾਣੀਆਂ ਦੋ ਤਿੰਨ ਕ, ਬੱਚੇ ਤਾਂ ਨਹੀਂ ਲੈ ਕੇ ਜਾਣੇ, ਬੱਚੇ ਇੱਕ ਛੋਟਾ ਲੈ ਕੇ ਚੱਲਾਂਗੇ ਸਭ ਤੋਂ। ਇਹਦੀ ਲਾਲ ਝਾਲਰ ਕੀਤੀ ਸੀ ਆਪਾਂ, ਇਹਨੂੰ ਅੱਡ ਹੀ ਰੱਖਦੇ ਆ ਹਲੇ, ਕਿਉਂਕਿ ਹੋਰ ਕਬੂਤਰੀ ਇਹਦੇ ਮਾਰੇ ਮੂਰੇ ਅੱਖ 'ਚ। ਲੋ ਵੀ ਕਬੂਤਰੀ ਆਪਾਂ ਅੱਡ ਤਾਂ ਅੱਡਤੀ ਤੇ ਇਹਦਾ ਟ੍ਰੀਟਮੈਂਟ ਤਾਂ ਕਰਤਾ, ਇਹਦੀ ਦਵਾਈ ਪਾਤੀ ਮੂੰਗਰੇ। ਰਾਤ ਨੂੰ ਫੇਰ ਪਾ ਦਾਂਗੇ, ਰਾਤ ਨੂੰ ਦੇਖਾਂਗੇ, ਇਹਨੂੰ ਮੈਡੀਸਨ ਦਵਾਂਗੇ ਥੋੜੀ ਬੁਖਾਰ ਬਖੂਰ ਵਾਲੀ। ਤੇ ਹੁਣ ਸਾਰੇ ਬੱਚਿਆਂ ਨੂੰ ਛੋਲੇ ਦਿੰਨੇ ਆ, ਛੋਟਿਆਂ ਛੋਟਿਆਂ ਨੂੰ ਵੀ ਜਿਹੜੇ ਥੱਲੇ ਆਪਣੇ ਉਹ ਉਹਦੇ ਬੈਠੇ, ਸਾਰਿਆਂ ਨੂੰ ਦੇ ਦਿੰਨੇ ਆ।
ਅੱਖ ਮੈਚਲੀ ਓਏ, ਅੱਖ ਮੈਚਲੀ।
ਦੇਵ ਤੈਂ ਫੜਿਆ ਫਿਰ ਕਬੂਤਰ ਇਹ?
ਹਾਂ।
ਬਸ ਠੀਕ ਆ।